ਸਮੇਂ-ਸਮੇਂ ਤੇ ਲੋਕਾਂ ਦੀ ਮਦਦ ਕਰ ਰਹੇ ਮਾਤਾ ਸੰਤੋਸ਼ੀ ਹਸਪਤਾਲ ਨੇ ਹੁਣ ਕਰ ਦਿੱਤਾ ਫੇਰ ਵੱਡਾ ਐਲਾਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਕਨੂ ਗਰਗ ਨੇ ਦੱਸਿਆ ਕਿ ਹਸਪਤਾਲ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਕੈਂਪ ਵਿੱਚ ਨਾਮਾਤਰ ਰੁਪਈਆਂ ਵਿੱਚ ਸਾਰੀਆਂ ਸੁਵਿਧਾਵਾਂ ਉਪਲਬਧ ਕਰਵਾਈਆਂ ਜਾਣਗੀਆਂ। ਉਹਨਾਂ ਕਿਹਾ ਕਿ ਜੇਕਰ ਕੋਈ ਜ਼ਰੂਰਤਮੰਦ ਆਉਂਦਾ ਹੈ ਤਾਂ ਉਸ ਦਾ ਇਲਾਜ ਨੋ ਪ੍ਰੋਫਿਟ ਨੋ ਲਾਸ ਤੇ ਕੀਤਾ ਜਾਵੇਗਾ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਤੋਂ ਪਹਿਲਾਂ ਕਰੋਨਾ ਕਾਲ ਵੇਲੇ ਵੀ ਇਸ ਹਸਪਤਾਲ ਵੱਲੋਂ ਆਪਣੀ ਵਧੀਆ ਕਾਰਗੁਜ਼ਾਰੀ ਕੀਤੀ ਗਈ ਅਤੇ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਗਈਆਂ। ਡਾਕਟਰ ਕਨੂ ਨੇ ਕਿਹਾ ਕਿ ਹਸਪਤਾਲ ਵਿੱਚ ਵੱਖ-ਵੱਖ ਤਰ੍ਹਾਂ ਦੇ ਬੀਮਾ ਕਾਰਡ ਵੀ ਚੱਲਦੇ ਹਨ ਤੇ 5 ਲੱਖ ਰੁਪਏ ਵਾਲੇ ਬੀਮਾ ਕਾਰਡ ਤੇ ਵੀ ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ। ਇਸ ਮੌਕੇ ਤੇ ਡਾਕਟਰ ਭਰਤਦੀਪ ਸਿੰਘ ਕਨੂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਸਾਰੀ ਗੱਲਬਾਤ।
ਬਾਬੂ ਜੀ, ਸਾਹਮਣੇ ਤੱਕ।
ਅੱਜ ਮਾਤਾ ਸੰਤੋਸ਼ੀ ਹਸਪੀਟਲ 'ਚ ਸਾਡੇ ਸਤਿਕਾਰਯੋਗ ਡਾਕਟਰ ਹਰੀ ਨਰੈਣ ਜੀ, ਜੋ ਰਿਟਾਇਰਡ ਸੀਐਮਓ ਨੇ, ਆਪਣੇ ਕਨੂ ਵੀਰ ਜੀ ਭਾਰਤਦੀਪ ਸਿੰਘ ਗਰਗ, ਆਪਣੇ ਡਾਕਟਰ ਸਾਹਿਬ, ਉਹਨਾਂ ਨੇ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦੀ ਇੱਕ ਮੀਟਿੰਗ ਬੁਲਾਈ ਸੀਗੀ, ਜਿਸ ਮੀਟਿੰਗ 'ਚ ਡਾਕਟਰ ਸਾਹਿਬ ਨੇ ਇੱਕ ਬੇਨਤੀ ਕੀਤੀ ਸੀ ਕਿ ਸਾਰੀਆਂ ਐਨਜੀਓਜ਼ ਦੇ ਸਹਿਯੋਗ ਨਾਲ ਉਹਨਾਂ ਦੇ ਬੇਟੇ ਦਾ ਬਰਥਡੇ ਹੈ 3 ਤਰੀਕ ਨੂੰ, ਉਸ ਦਿਨ ਉਹ ਇੱਕ ਵਿਸ਼ਾਲ ਜੋ ਕੈਂਪ ਲਗਾਉਣਾ ਚਾਹੁੰਦੇ ਹੈ। 3 ਤਰੀਕ ਤੋਂ ਰਜਿਸਟ੍ਰੇਸ਼ਨ ਸ਼ੁਰੂ ਕਰਨਗੇ। ਇਸ ਕੈਂਪ ਦਾ ਮੇਨ ਜੋ ਮਕਸਦ ਹੈ, ਜੋ ਜ਼ਰੂਰਤਮੰਦ, ਲੋੜਵੰਦ, ਮੱਧਵਰਤੀ ਪਰਿਵਾਰਾਂ ਦੇ ਜਾਂ ਗਰੀਬੀ ਰੇਖਾ ਤੋਂ ਜੋ ਥੱਲੇ ਹੈ, ਉਹਨਾਂ ਪਰਿਵਾਰਾਂ ਨੂੰ ਮੈਡੀਕਲ ਸਹੂਲਤਾਂ ਦੇਣ ਸੰਬੰਧੀ ਇਹਨਾਂ ਨੇ ਮੀਟਿੰਗ ਕੀਤੀ ਸੀ ਤੇ 3 ਤਰੀਕ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ ਇਸ ਮੈਡੀਕਲ ਕੈਂਪ ਦੀ। ਅਗਲੀ 13 ਤੇ 14 ਨੂੰ, ਸ਼ਨੀ ਤੇ ਐਤਵਾਰ ਨੂੰ ਇਹ ਕੈਂਪ ਮਾਤਾ ਸੰਤੋਸ਼ੀ ਹਸਪੀਟਲ ਚ ਲਗਾਇਆ ਜਾਏਗਾ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਟੈਸਟ ਕੀਤੇ ਜਾਣਗੇ। ਓਕੇ।
ਮੈਂ ਡਾਕਟਰ ਭਾਰਤਦੀਪ ਗਰਗ, ਮਾਤਾ ਸੰਤੋਸ਼ੀ ਹਸਪੀਟਲ ਤੋਂ। ਅੱਜ ਇੱਕ ਸਾਰੀ ਐਨਜੀਓਜ਼ ਨਾਲ ਮੀਟਿੰਗ ਕਰਨ ਤੋਂ ਬਾਅਦ ਇੱਕ ਫੈਸਲਾ ਕੀਤਾ ਹੈ ਕਿ ਜਿਹੜਾ 3 ਤਰੀਕ ਨੂੰ ਅਸੀਂ ਰਜਿਸਟ੍ਰੇਸ਼ਨ ਸ਼ੁਰੂ ਕਰਾਂਗੇ, ਜਿਹਦੇ ਵਿੱਚ ਅਸੀਂ ultrasound, echo, ECG, blood test ਕਾਫੀ ਜਿਹੜੇ ਸਿਰਫ 700 ਰੁਪਏ ਰਜਿਸਟ੍ਰੇਸ਼ਨ ਫੀਸ 'ਚ ਕੀਤੇ ਜਾਣਗੇ। ਜੇ ਕਿਸੇ ਵੀ ਕੋਈ ਉਹਦੇ ਵਿੱਚੋਂ ਕੋਈ ਪੇਸ਼ੈਂਟ ਨਿਕਲਦਾ ਹੈ, ਜਿਹਨੂੰ ਕੋਈ ਸੀਟੀ ਸਕੈਨ ਦੀ ਲੋੜ ਹੈ, ਕੋਈ ਹੋਰ ਬਲੱਡ ਟੈਸਟਾਂ ਦੀ ਲੋੜ ਹੈ, ਕੋਈ ਦਵਾਈਆਂ ਦੀ ਲੋੜ ਹੈ, ਜੋ ਅਸੀਂ ਬਿਲਕੁਲ 50% ਤੇ ਕੀਤਾ ਜਾਊਗਾ। ਕਿਸੇ ਨੂੰ ਕੋਈ ਆਪਰੇਸ਼ਨ ਦੀ ਲੋੜ ਹੈ, ਕਿਸੇ ਨੂੰ ਕੋਈ ਦਾਖਲੇ ਦੀ ਲੋੜ ਹੈ, ਕੋਈ ਬੱਚੇ ਦਾ ਕੋਈ ਟ੍ਰੀਟਮੈਂਟ ਦੀ ਲੋੜ ਹੈ, ਉਹ ਆਯੁਸ਼ਮਾਨ ਕਾਰਡ ਤੇ ਵੀ ਕੀਤਾ ਜਾਊਗਾ ਜਾਂ ਸਾਡੇ ਕੋਲ ਸਾਰੀਆਂ ਪ੍ਰਾਈਵੇਟ ਇੰਸ਼ੋਰੈਂਸ ਕੰਪਨੀਆਂ ਚੱਲਦੀਆਂ, ਉਸ ਤੇ ਵੀ ਕੀਤਾ ਜਾਊਗਾ। ਪਲੱਸ ਜੇ ਕੋਈ ਗਰੀਬ ਬੰਦਾ ਹੈ, ਕੋਈ ਐਨਜੀਓ ਥਰੂ ਆਉਂਦੇ ਨੇ ਕੋਈ ਵੀ ਪੇਸ਼ੈਂਟ, ਉਹਨਾਂ ਦਾ ਕੋਈ ਵੀ ਟ੍ਰੀਟਮੈਂਟ ਹੈ, ਆਲਮੋਸਟ ਫ੍ਰੀ ਆਫ ਕਾਸਟ ਕੀਤਾ ਜਾਊਗਾ। ਪਲੱਸ ਕੋਈ ਆਪਰੇਸ਼ਨ ਦੀ ਲੋੜ ਹੈ, 15,000 ਤੇ ਕੀਤਾ ਜਾਊਗਾ, ਜਿਹਦੇ ਵਿੱਚ ਸਾਰੀ ਦਵਾਈਆਂ, ਰਹਿਣਾ ਸਹਿਣਾ, ਆਪਰੇਸ਼ਨ ਦੀ ਫੀਸ, ਸੁੰਨ ਦੀ ਫੀਸ, ਸਭ ਕੁਝ ਵਿੱਚ ਹੋਊਗਾ।
ਵੱਧ ਤੋਂ ਵੱਧ ਇਸ ਕੈਂਪ ਦਾ ਲਾਭ ਉਠਾਇਆ ਜਾਵੇ। 3 ਤਰੀਕ ਤੋਂ ਰਜਿਸਟ੍ਰੇਸ਼ਨ ਫੀਸ ਅਸੀਂ ਸ਼ੁਰੂ ਕਰਾਂਗੇ ਇੱਥੋਂ। 13 ਤੇ 14 ਤਰੀਕ ਨੂੰ ਇਹ ਕੈਂਪ ਲੱਗੂਗਾ। ਜਿਹਨੂੰ ਕੋਈ ਲੋੜ ਹੈ, ਸਾਨੂੰ ਇੱਥੇ ਸਾਰੀ ਆਪਦੀ ਐਨਜੀਓਸ ਕਰੇ, ਉਹਨਾਂ ਨੂੰ ਮਿਲ ਸਕਦੇ ਹੈ, ਹਸਪੀਟਲ ਜਾ ਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੈ। ਇਸ ਕੈਂਪ ਦਾ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਉਠਾਓ। ਧੰਨਵਾਦ।
ਅੰਕਲ ਜੀ, ਆਇਓ।
ਤੁਸੀਂ।